ਡਾਊਨ। ਸਾਡਾ ਤਾਂ ਘਰੋਂ ਗਿਆ ਭੱਜ ਨੀ। ਲਾਈਵ ਚ।
ਧੁੱਪ ਚ ਇੰਨਾ ਸੋਹਣੀ ਜੀ ਪੱਗ ਬੰਨ੍ਹ ਕੇ।
ਹਮ।
ਆਹ ਗਾਣਾ ਮੈਨੂੰ ਸਭ ਤੋਂ ਵਧੀਆ ਲੱਗਦਾ। ਜਦੋਂ ਪੁਲਿਸ ਵਾਲੀ ਆ ਕਰਦੀ ਆ ਦਿਖਦੀ ਆ। ਰੋਂਦੀ ਆ ਕੁੜੀ। ਕੱਲ ਨੂੰ ਇਹਦੀ ਫਿਲਮ ਸ਼ੁਰੂ ਹੋਣੀ ਹੈ ਨੀ ਪਰਸੋਂ ਨੂੰ।
ਆਣੀ ਆ ਹਾਂ ਫਿਲਮ।
ਅਠਾਈ ਤਰੀਕ ਨੂੰ।
ਰਾਜਵੀਰ ਜਵੰਦਾ ਦੀ ਫਿਲਮ ਵੇਖ ਕੇ ਆਵਾਂਗੀ ਮੈਂ ਤੇ।
ਦੇਖੀ ਜਿਹੜੀ ਇਹਦੀ ਫਿਲਮ ਆ, ਉਹਦਾ ਟ੍ਰੇਲਰ ਦੇਖਿਆ? ਉਹ ਕਹਿੰਦੀ ਨੀ ਅੱਜ ਤੇ ਤੂੰ ਰਾਜ ਵੀ ਮਰ ਗਿਆ ਮੇਰੇ ਲਈ ਮਰ ਗਿਆ ਹਨੀ, ਕਹਿੰਦੀ ਮੈਨੂੰ ਪਤਾ ਹੀ ਨਹੀਂ ਤਾਂ ਵੀ ਇਹਨੇ ਸੱਚੀ ਮਰ ਜਾਣਾ ਫਿਲਮ ਆਉਣ ਤੇ ਪਹਿਲਾਂ।
ਹੈਂ, ਮੈਂ ਵੇਖੀ ਨੀ ਅਜੇ ਤੱਕ।
ਦੇਖਿਆ ਟ੍ਰੇਲਰ ਚ ਕਹਿੰਦੀ ਆ।
ਸਾਡੇ ਸਕੂਲੇ ਨਾ ਇੱਕ ਦਿਨ ਆਈ ਨਵੀਂ ਮੈਡਮ ਰੋਂਦੀ।
ਕੋਈ ਆਈ ਨਹੀਂ ਰਿਹਾ ਮੇਰੇ ਨਾਲ ਲਾਈਵ 'ਚ, ਚੱਲ ਕੋਈ ਨਾ। ਇੱਕ ਤਾਂ ਮੇਰਾ ਟਾਈਮ ਹੀ ਪਤਾ ਨਹੀਂ ਕਿਹੜਾ ਹੁੰਦਾ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ।
ਇੱਕ ਦਿਨ ਤੇ ਮੈਂ ਤੁਹਾਡੇ ਕੋਲ ਪ੍ਰਸ਼ਨ ਪੁੱਛਦੀ
ਧੁੱਪ ਵੀ ਲੱਗ ਰਹੀ ਹੈ, ਧੁੱਪੇ ਬੈਠੀ ਸੀ ਛੱਤ ਤੇ।
ਬੱਚਿਓ, ਗਾਈਆਂ ਨੂੰ ਕੀ ਕਹਿੰਦੀ ਆ? ਇੱਕ ਕੁੜੀ ਖੜੀ ਹੋ ਕੇ ਕਹਿੰਦੀ, ਮੈਡਮ ਜੀ, ਦੁੱਧ। ਤੇ ਮੈਡਮ ਨੇ ਅਗਲਾ ਸਵਾਲ ਪੁੱਛਿਆ, ਮੈਡਮ ਕਹਿੰਦੀ, ਵੈਰੀ ਗੁੱਡ।
ਅਸੀਂ ਅੱਜ ਮਸ਼ੀਨ ਨਹੀਂ ਡਾਈ ਜੀ ਤੇ ਅਸੀਂ ਧੁੱਪ ਸੇਕ ਰਹੇ ਹਾਂ ਧੁੱਪੇ ਬੈਠ ਕੇ।
ਮੱਖੀਆਂ ਨੂੰ ਕੀ ਕਹਿੰਦੀ ਆ? ਫਿਰ ਇੱਕ ਮੁੰਡਾ ਖੜਾ ਹੋ ਕੇ ਕਹਿੰਦਾ, ਮੈਡਮ ਜੀ, ਸ਼ਹਿਦ। ਮੈਡਮ ਨੇ ਤੀਜਾ ਸਵਾਲ ਪੁੱਛਿਆ, ਮੈਡਮ ਨੇ ਪੁੱਛਿਆ, ਬੱਚਿਓ, ਬਾਂਦਰੀਆਂ ਨੂੰ ਕੀ ਕਹਿੰਦੀ ਆ? ਮੈਂ ਕਿਹਾ, ਮੈਡਮ ਜੀ, ਹੋਮਵਰਕ।
ਹੋਮਵਰਕ।
ਜਵਾਕ ਵੀ ਅੱਜ ਕੱਲ੍ਹ ਦੇ ਬਾਹਲੇ ਚਲਾਕ ਆ।
ਬਹੁਤ ਹੀ ਜ਼ਿਆਦਾ।
ਹੈਲੋ ਜੀ, ਜੁੜ ਜਾਓ ਜੀ ਮੇਰੇ ਨਾਲ।
ਆਹ ਦੇਖੀ, ਆ ਜਿਹੜਾ ਤੇਰਾਂ ਸਾਲ ਦੀ ਬੱਚੀ ਨਾਲ ਕਰਿਆ।
ਹੂੰ, ਬੜੀ ਗੰਦੀ ਉਹ ਕੀਤੀ ਹੈ ਨਾ।
ਗਾਣਾ ਕੱਢਿਆ ਦੇਖ ਨਿਆਣਿਆਂ ਨੇ।
ਬਹੁਤ ਗੰਦੇ ਲੋਕ ਹੋ ਗਏ। ਹਮ, ਹਰ ਹਰ ਮਹਾਦੇਵ ਜੀ, thank you ਦੀ ਮੇਰੇ ਨਾਲ ਲਾਈਵ ਹੋਣ ਵਾਸਤੇ। Thank you ਜੀ। ਮੈਂ ਜਿਸ ਦਿਨ ਲਾਈਵ ਹੁੰਨੀ ਆ, ਮੇਰੇ ਨਾਲ ਕੋਈ ਹੁੰਦਾ ਹੀ ਨਹੀਂ ਐਡ, ਇਸ ਕਰਕੇ ਫਿਰ ਮੈਂ ਛੱਡਤਾ ਸੀ।
ਹੂੰ। ਜਾ ਤੂੰ ਮਰ
ਹਰ ਹਰ ਮਹਾਦੇਵ। Thank you ਜੀ, thank you ਜੀ।
ਰਾਜਵੀਰ ਜਵੰਦੇ ਦੀ ਮੂੰਹ ਤੇ ਮਾਸਕ ਲਾਇਆ ਵਾ।
ਹੂੰ। ਨਹੀਂ ਪਤਾ ਲੱਗ ਰਿਹਾ।
ਇਹਨੇ ਕਿਹਾ ਵਾ ਆਪਣੇ ਘਰ ਵਾਲੀ ਨੂੰ ਵੀ ਕਦੇ ਤੂੰ ਮੀਡੀਆ ਦੇ ਸਾਹਮਣੇ ਨਾ ਹੋਈ ਕਦੇ ਵੀ।
ਅੱਛਾ, ਰਾਜਵੀਰ ਨੇ।
ਹਾਂ, ਜਿੰਦੇ ਨਹੀਂ ਕਿਹਾ ਤਾਂ ਵੀ ਕਦੇ ਕੋਈ ਇਹੋ ਜਿਹਾ ਟਾਈਮ ਆ ਗਿਆ, ਤੂੰ ਕਦੇ ਮੀਡੀਆ ਦੇ ਸਾਹਮਣੇ ਨਾ ਆਈ, ਇਹ ਮੂੰਹ ਪਰ ਹਿੱਪ ਕਰਕੇ ਰੱਖਦੀ ਹੈ।
ਅੱਛਾ।
ਆਹ ਸਕੂਟਰ ਕਹਿੰਦਾ ਸਾਡਾ ਕਾਲਜ ਜਾਂਦਾ ਹੁੰਦਾ ਸੀ।
ਹਾਂਜੀ। ਹੂੰ। ਧੁੱਪ ਲੱਗ ਰਹੀ ਹੈ ਜੀ ਬੜੀ ਜ਼ਿਆਦਾ, ਛੱਤ ਤੇ ਬੈਠੇ ਸੀ। ਮਸ਼ੀਨ ਦਾ ਕੰਮ ਕਰ ਨਹੀਂ ਰਹੇ, ਕਿੰਨੇ ਦਿਨ ਹੋ ਗਏ। ਹਾਂਜੀ, ਮੇਰੀ ਵੀਡੀਓ ਦੇਖਿਆ ਕਰੋ ਜੀ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਹਾਂਜੀ। ਕਿੱਦਾਂ ਸਾਰੇ ਜੀ?
ਬਾਬਾ ਦੀਪ ਸਿੰਘ ਜੀ।
ਸਾਰੇ ਜਣੇ ਬਾਬਾ ਜੀ ਦਾ ਚੁਪਹਿਰਾ ਸਾਹਿਬ ਲਾਇਆ ਕਰੋ ਬਈ। ਅਸੀਂ ਤਾਂ ਸ਼ੁਰੂ ਕਰਤਾ ਲਾਣਾ, ਉਹ ਤਾਂ ਰੱਬ ਨਾਲ ਜੁੜ ਗਏ ਹੁਣ। ਗੁਰਦੁਆਰੇ ਜਾਇਆ ਕਰੋ ਸਾਰੇ ਜਣੇ।
ਮੈਂ ਪਾਲਕ ਲੈਣੀ ਆ ਥੋੜਾ
ਆ ਗਿਆ ਪਾਲਕ ਕਲਨ।
ਮੈਂ ਕਿਹਾ ਚੱਲ ਰੋਣ ਵਾਲਾ ਹੋਊਗਾ ਜੀ ਤਾਂ ਲੈ ਲੂੰਗਾ।
ਆਹ ਗਾਣਾ ਮੈਨੂੰ ਬਹੁਤ ਸੋਹਣਾ ਲੱਗਦਾ।
ਥੱਲੇ ਤਾਂ ਠੰਡੇ ਲੱਗੀ ਜਾਂਦੀ, ਉੱਪਰ ਆ ਕੇ ਥੋੜਾ ਜਿਹਾ ਠੀਕ ਲੱਗਦਾ।
ਹੁਣ ਗਰਮੀ ਲੱਗ ਰਹੀ ਹੈ ਵੈਸੇ।
ਹਮ ਉੱਧਰ ਨੂੰ ਮੂੰਹ ਕਰਕੇ ਬਹਿ ਜਾ, ਉੱਧਰ ਨੂੰ ਪਿੱਠ ਕਰ ਲਾ ਸੂਰਜ ਕੰਨੀ, ਢੂਹੀ ਨੂੰ ਇੰਨੀ ਵਧੀਆ ਧੁੱਪ ਲੱਗਦੀ ਆ ਨਾ ਫਿਰ।
ਹੁਣ ਫਿਰ ਮੇਰਾ ਇੱਧਰ ਮੂੰਹ ਨਹੀਂ ਦਿਖ ਰਿਹਾ ਨਾ। ਮੈਂ ਲਾਈ ਹੋਈ ਸੀ ਨਾ। ਹਾਂ, ਹੁਣ ਠੀਕ ਹੈ।
ਗੁਰੂ ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ।